ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੜਿਨਵਾਂ ਵਾਰ ਰਾਸ਼ਨ ਵੰਡ ਸਮਾਗਮ ਆ। ਤੁਹਾਨੂੰ ਦੱਸ ਦਈਏ ਵੀ ਸੌਵਾਂ ਮਹੀਨਾ ਰਾਸ਼ਨ ਵੰਡ ਸਮਾਗਮ ਜਲਦੀ ਹੋਣ ਜਾ ਰਿਹਾ ਹੈ। ਇੱਕ ਮਹੀਨਾ ਰਹਿ ਗਿਆ। ਜਿਵੇਂ ਅਸੀਂ ਪੰਜਾਹਵੇਂ ਰਾਸ਼ਨ ਵੰਡ ਸਮਾਗਮ ਤੇ, ਤੁਸੀਂ ਜਾਣਦੇ ਹੀ ਹੋਵੋਗੇ ਜਿਹੜੇ ਪੁਰਾਣੇ ਪਰਿਵਾਰ ਲੱਗੇ ਹੋਏ ਆ, ਵੀ ਅਸੀਂ ਪੁਰਾਣੇ ਦਫ਼ਤਰ ਦੇ ਵਿੱਚ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਪੰਜਾਹਵਾਂ ਰਾਸ਼ਨ ਵੰਡ ਸਮਾਗਮ ਕੀਤਾ ਸੀ ਤੇ ਉਸ ਦਿਨ ਅਰਦਾਸ ਬੇਨਤੀ ਕੀਤੀ ਸੀ, ਹੇ ਪ੍ਰਮਾਤਮਾ, ਇਵੇਂ ਰਾਸ਼ਨ ਵੰਡ ਸਮਾਗਮ ਜਿਹੜਾ ਆ ਅਸੀਂ ਇਹ ਚੱਲਦਾ ਰਵੇ, ਜਿਹੜੇ ਲੋੜਵੰਦ ਪਰਿਵਾਰਾਂ ਨੂੰ ਉਹ ਰਾਸ਼ਨ ਪਹੁੰਚਦਾ ਰਵੇ ਤੇ ਉਹਨਾਂ ਐਨ ਆਰ I ਭਰਾ ਜਿਹੜੇ ਸਾਡੇ ਵੀਰ ਉਹ ਚੜ੍ਹਦੀ ਕਲਾ 'ਚ ਰਹਿਣ, ਗੁਰੂ ਸਾਹਿਬ ਉਹਨਾਂ ਨੂੰ ਕਿਰਪਾ ਬਣਾਈ ਰੱਖਣ, ਉਹਨਾਂ ਦੀਆਂ ਕਮਾਈਆਂ 'ਚ ਵਾਧਾ ਹੋਵੇ ਤਾਂ ਜੋ ਆਪਣੇ ਦਸਵੰਧ ਨੇਕ ਕਮਾਈਆਂ 'ਚੋਂ ਦਸਵੰਧ ਕੱਢ ਕੇ ਤੁਹਾਡੇ ਲੋੜਵੰਦਾਂ ਤੱਕ ਰਾਸ਼ਨ ਪਹੁੰਚਦਾ ਰਹੇ। ਤੇ ਉਹ ਸੌਵਾਂ ਰਾਸ਼ਨ ਵੰਡ ਸਮਾਗਮ ਹੁਣ ਹੋਣ ਜਾ ਰਿਹਾ, ਇੱਕ ਮਹੀਨਾ ਰਹਿ ਗਿਆ। ਅਗਲੇ ਰਾਸ਼ਨ ਵੰਡ ਸਮਾਗਮ ਤੇ ਸਾਰਿਆਂ ਨੇ ਤੁਸੀਂ ਤਿੰਨ ਦਿਨ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ। ਅੱਠ ਤਰੀਕ ਨੂੰ ਆਰੰਭਤਾ ਹੋਗੀ ਤੇ ਦਸ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਕਿਉਂਕਿ ਉਸ ਦਿਨ ਸਾਡਾ ਇਹ ਨਵਾਂ ਦਫ਼ਤਰ ਦਾ ਉਦਘਾਟਨ ਵੀ ਕੀਤਾ ਜਾਊਗਾ। ਨਵੇਂ ਦਫ਼ਤਰ ਦਾ ਉਦਘਾਟਨ ਵੀ ਕੀਤਾ ਜਾਊਗਾ। ਤੁਹਾਡੇ ਸਾਹਮਣੇ ਇਹ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਆ, ਕਮਰੇ ਬਣ ਚੁੱਕੇ ਆ, ਹਾਲ ਬਣ ਚੁੱਕੇ ਆ, ਇੱਥੇ ਰਹਿਣ ਦੇ ਲਈ ਪ੍ਰਬੰਧ ਆ। ਜੇ ਕੋਈ ਕਿਸੇ ਨੇ ਰਹਿਣਾ ਆ, ਕੋਈ ਬਜ਼ੁਰਗ ਮਾਤਾਵਾਂ, ਕਿਸੇ ਨੇ ਵੀ ਕਿਸੇ ਨੇ ਰਹਿਣਾ ਜਾਂ ਕੁਛ ਵੀ, ਉਹ ਇੱਥੇ ਚੌਵੀ ਘੰਟੇ ਇਹ ਦਫ਼ਤਰ ਖੁੱਲੇ ਰਹਿਣਗੇ। ਜਿਵੇਂ ਬਾਘਾ ਪਿੰਡ ਦੇ ਵਿੱਚ ਤੁਹਾਨੂੰ ਆਉਣਾ ਪੈਂਦਾ ਸੀ ਕਿਉਂਕਿ ਦੂਰ ਪੈਂਦਾ ਸੀ, ਇੱਥੋਂ ਫਿਰ ਗੜ੍ਹਦੀਵਾਲਾ ਬੱਸੇ ਆਉਂਦੇ ਜਾਂ ਟੈਂਪੂ ਤੇ ਆਉਂਦੇ, ਫਿਰ ਤੁਹਾਨੂੰ ਉੱਥੇ ਜਾਣ ਲਈ ਪ੍ਰੋਬਲਮ ਆਉਂਦੀ ਸੀ। ਹੁਣ ਇਹ ਜਿਹੜੀ ਪ੍ਰੋਬਲਮ ਹੱਲ ਕਰ ਦਿੱਤੀ ਆ, ਇੱਥੇ ਚੌਵੀ ਘੰਟੇ ਸਾਡੇ ਟੀਮ ਦੇ ਮੈਂਬਰ ਉਹ ਰਹਿਣਗੇ, ਪੱਕੀਆਂ ਐਂਬੂਲੈਂਸਾਂ ਖੜੀਆਂ ਹੋਣਗੀਆਂ। ਕਿਸੇ ਨੂੰ ਕੋਈ ਮੈਡੀਕਲ ਦੀ ਪ੍ਰੋਬਲਮ ਪੈਂਦੀ ਆ, ਕਿਸੇ ਨੂੰ ਕੋਈ ਇਲਾਜ ਦੀ ਪ੍ਰੋਬਲਮ ਪੈਂਦੀ ਆ, ਕਿਉਂਕਿ ਹਸਪੀਟਲ ਜਲਦ ਉਹ ਵੀ ਬਣਨ ਜਾ ਰਿਹਾ ਬਾਘਾ ਪਿੰਡ ਦੇ ਵਿੱਚ। ਤੇ ਇਸ ਕਰਕੇ ਅਸੀਂ ਕਦੀ ਇੱਥੇ ਕੋਈ ਆ ਨਹੀਂ ਸਕਦਾ ਤੇ ਤੁਸੀਂ ਇੱਥੇ ਪਹੁੰਚ ਜਾਣਾ ਕਿਸੇ ਦੇ ਨਾਲ ਤੇ ਤੁਹਾਨੂੰ ਗਾਂਹ ਪਹੁੰਚਾਉਣਾ ਉਹ ਸ- ਇੱਥੇ ਸਾਡੀ ਟੀਮ ਦੀ ਜ਼ਿੰਮੇਵਾਰੀ ਹੈ। ਬੇਨਤੀ ਆ ਸਾਰਿਆਂ ਨੇ, ਪਰਿਵਾਰਾਂ ਨੇ ਅੱਠ ਤਰੀਕ ਨੂੰ ਆਰੰਭਤਾ ਵੇਲੇ ਉਦੋਂ ਵੀ ਪਹੁੰਚਣਾ, ਤਿੰਨ ਦਿਨ ਸੇਵਾ ਵੀ ਕਰਨੀ ਹੈ। ਤੁਹਾਡਾ ਆਪਣਾ ਇਹ ਉਦਣ ਸੌਵਾਂ ਰਾਸ਼ਨ ਵੰਡ ਸਮਾਗਮ ਆ। ਇੱਕ ਪਰਿਵਾਰ ਆ ਅਸੀਂ ਸਾਰੇ ਹੀ, ਤੇ ਪਰਿਵਾਰ ਦੇ ਵਾਂਗੂ ਆਣ ਕੇ ਸੇਵਾਵਾਂ ਕਰਨੀਆਂ। ਤਿੰਨ ਦਿਨ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਜਾਊਗਾ ਤੇ ਕੀਰਤਨੀ ਜਥੇ ਆਉਣਗੇ ਤੇ ਬਾਕੀ ਇਹ ਜਿਹੜਾ ਰਾਸ਼ਨ ਵੰਡ ਸਮਾਗਮ ਸੌਵਾਂ ਉਹ ਕੀਤਾ ਜਾਊਗਾ।
ਤੇ ਹੋਰ ਜਿਹੜੇ ਨਵੇਂ ਸਿਰੇ ਪਰਿਵਾਰ ਆ, ਕਈਆਂ ਦੇ ਰਾਸ਼ਨ ਕਾਰਡ ਰਹਿੰਦੇ ਬਣਾਉਣੇ ਵਾਲੇ, ਉਹ ਵੀ ਉਹ ਲਿਖਾ ਕੇ ਰਾਸ਼ਨ ਕਾਰਡ ਵੀ ਬਣ ਜਾਣਗੇ ਤੇ ਕਈਆਂ ਦੀਆਂ ਇਨਕੁਆਰੀਆਂ ਚੱਲ ਰਹੀਆਂ, ਉਹ ਵੀ ਅਸੀਂ ਪੂਰੀਆਂ ਕਰ ਲੈਣੀਆਂ। ਤੇ ਬਾਕੀ ਅੱਗੇ ਤੋਂ ਜਿਹੜਾ ਇਦਾਂ ਬਹਿਣ ਦੇ ਲਈ ਕੋਈ ਟੀਨਾਂ ਦਾ ਪ੍ਰਬੰਧ ਕਰਾਂਗੇ, ਜਿਵੇਂ ਸਾਨੂੰ ਹਰੇਕ ਵਾਰ ਟੈਂਟ ਲਾਉਣਾ ਪੈਂਦਾ, ਗਰਮੀਆਂ ਲਈ ਔਖਾ ਹੋ ਜਾਂਦਾ, ਅਸੀਂ ਪੱਖਿਆਂ ਦਾ ਪ੍ਰਬੰਧ ਕਰਾਂਗੇ। ਇਹ ਪੱਕਾ ਅਸੀਂ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਜਿਹੜੀ ਇੱਥੇ ਪੱਕੀ ਸ਼ੈੱਡ ਬਣਾਵਾਂਗੇ। ਜਿਹੜੀ ਰਾਸ਼ਨ ਦੀ ਭਰਾਈ ਪਹਿਲਾਂ ਚੱਲਦੀ ਸੀ, ਹੁਣ ਰਾਸ਼ਨ ਦੀ ਭਰਾਈ ਸੇਵਾ ਘਰ ਚੋਂ ਕਰਕੇ ਆਉਂਦੇ ਆ, ਉਹ ਵੀ ਹੁਣ ਅੱਗੇ ਤੋਂ ਜਿਹੜੀ ਰਾਸ਼ਨ ਦੀ ਭਰਾਈ ਵੀ ਇੱਥੇ ਹੀ ਚੱਲਿਆ ਕਰੂਗੀ। ਜਿਹੜੀਆਂ ਬੀਬੀਆਂ ਅੱਗੇ ਸੇਵਾ ਕਰਦੀਆਂ ਸੀ, ਉਹ ਇੱਥੇ ਪੱਕੀਆਂ ਜਿਹੜੀਆਂ ਫਿਰ ਰਾਸ਼ਨ ਆਇਆ ਕਰਨਗੀਆਂ, ਸੇਵਾ ਕਰਿਆ ਕਰਨਗੀਆਂ, ਭਰਿਆ ਕਰਨਗੀਆਂ ਤੇ ਇੱਥੇ ਵਰਤਾਇਆ ਜਾਊਗਾ। ਹੁਣ ਤਕਰੀਬਨ ਮੇਰਾ ਖਿਆਲ ਆ ਤਿੰਨ ਸੌ ਦੇ ਉੱਪਰ ਰਾਸ਼ਨ ਦੇ ਪਰਿਵਾਰ ਸਾਡੇ ਕੋਲ ਹੈਗੇ ਆ। ਜਲਦ ਜਿੰਨਾ ਸਾਡਾ ਟੀਚਾ ਆ ਉਹ ਅਸੀਂ ਪੂਰਾ ਕਰਾਂਗੇ ਆਹ ਮਹੀਨੇ 'ਚ, ਤੇ ਅਗਲੇ ਮਹੀਨੇ ਜਿਹੜਾ ਸੌਵਾਂ ਰਾਸ਼ਨ ਵੰਡ ਸਮਾਗਮ ਜਿਹੜਾ ਹੋਣ ਜਾ ਰਿਹਾ ਆ। ਤੁਹਾਨੂੰ ਸਾਰਿਆਂ ਨੂੰ ਉਸ ਰਾਸ਼ਨ ਵੰਡ ਦੀਆਂ ਮੁਬਾਰਕਾਂ, ਕਿਉਂਕਿ ਸੌਵਾਂ ਕਹਿਣਾ ਸੌਖਾ, ਦੋ ਹਜ਼ਾਰ ਪੰਦਰਾਂ ਦਾ ਇਹ ਰਾਸ਼ਨ ਵੰਡ ਸਮਾਗਮ ਚੱਲਦਾ। ਕਈਆਂ ਨੇ ਕਿਹਾ ਅੱਜ ਬੰਦ ਹੁੰਦਾ, ਕੱਲ੍ਹ ਬੰਦ ਹੁੰਦਾ, ਪਰ ਉਸ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਦੇਖੋ ਕਿੰਨੇ ਮਹੀਨੇ ਹੋ ਚੁੱਕੇ ਆ, ਹਰੇਕ ਮਹੀਨੇ ਰਾਸ਼ਨ ਵੰਡਿਆ ਜਾਂਦਾ। ਮੇਰਾ ਖਿਆਲ ਆ ਕੋਈ ਨਾਗਾ ਨਹੀਂ ਪਿਆ। ਕਰੋਨਾ ਦੇ ਵਿੱਚ ਜ਼ਰੂਰ ਜੇ ਪਏ ਆ ਤੇ ਉਹ ਘਰਾਂ 'ਚ ਜਾ ਕੇ ਰਾਸ਼ਨ ਪਹੁੰਚਾਇਆ ਆ। ਕਰੋਨਾ ਦੇ ਵਿੱਚ ਵੀ ਤੁਹਾਡੇ ਤੱਕ ਰਾਸ਼ਨ ਜਿਹੜਾ ਉਹ ਪਹੁੰਚਦਾ ਰਿਹਾ ਆ। ਬੇਨਤੀ ਆ, ਇਹ ਉਧਰ ਨੂੰ ਸਾਰੇ ਪਰਿਵਾਰਾਂ ਨੇ ਪਹੁੰਚਣਾ ਆ। ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਬੱਚੇ ਜਿਨ੍ਹਾਂ ਇਸ ਖੁਸ਼ੀ ਦੇ ਵਿੱਚ ਅਸੀਂ ਸ਼ਾਮਲ ਹੋਈਏ। ਇਵੇਂ ਹੀ ਅਸੀਂ ਡੇਢ ਸੌ ਹੋਵੇ, ਦੋ ਸੌ ਹੋਵੇ, ਤਿੰਨ ਸੌ, ਪੰਜ ਸੌ, ਇਹ ਰਾਸ਼ਨ ਵੰਡ ਸਮਾਗਮ ਇਵੇਂ ਲੋੜਵੰਦਾਂ ਤੱਕ ਪਹੁੰਚਦਾ ਰਹੇ। ਬੇਨਤੀ ਆ, ਜਿਹੜੇ ਸਾਡੇ ਵੀਰ ਆ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਹੋ ਆ, ਉਹਨਾਂ ਲਈ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ, ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ। ਮੈਲਬੌਰਨ ਦੀ ਸੰਗਤ ਦਾ ਖਾਸ ਕਰ ਧੰਨਵਾਦ। ਵੀਰ ਸਾਡੇ ਗੁਰਿੰਦਰ ਸਿੰਘ ਮੈਲਬੌਰਨ, ਹਰਜੀਤ ਸਿੰਘ ਕੈਨੇਡਾ, ਉਹਨਾਂ ਦਾ ਪਰਿਵਾਰ ਦਾ ਖਾਸ ਕਰਕੇ ਧੰਨਵਾਦ, ਜਿਨ੍ਹਾਂ ਦੀ ਪਰਿਵਾਰ ਦੀ ਬਦੌਲਤ ਇਹ ਜਿਹੜਾ ਹੋਰ ਸਾਡੇ ਜਿਹੜੇ ਭਰਾ ਵੀਰ ਜਿਹੜੀ ਸਾਡੀਆਂ ਸੰਸਥਾ ਦੇ ਨਾਲ ਜੁੜੇ ਹੋਏ ਆ, ਜਿਹੜੇ ਸਵਾ ਸੌ ਬੰਦਾ ਲਵਾਰਸ, ਅਨਾਥ, ਬੇਸਹਾਰਾ ਬਜ਼ੁਰਗ ਬੱਚੇ ਬਾਘਾ ਪਿੰਡ ਦੇ ਵਿੱਚ ਰਹਿ ਰਹੇ ਆ। ਹਸਪੀਟਲ ਬਣਾਇਆ ਜਾ ਰਿਹਾ ਜਿਹੜਾ ਵੱਡਾ ਚੌਦਾਂ ਹਜ਼ਾਰ ਸਕੁਅਰ ਫੁੱਟ ਦਾ ਹਸਪੀਟਲ ਬਣਾਇਆ ਜਾ ਰਿਹਾ, ਜਿਹਦੇ ਵਿੱਚ ਕਾਫੀ ਬੈੱਡਾਂ ਦਾ ਉੱਥੇ ਮਰੀਜ਼ਾਂ ਦਾ ਇਲਾਜ ਹੋਊਗਾ, ਡਾਇਲਿਸਿਸ ਮਸ਼ੀਨ ਲੱਗੀ ਜਾਊਗੀ ਜਿੱਥੇ ਉੱਥੇ ਇਲਾਜ ਜਿਹੜਾ ਉਹ ਹੋਊਗਾ। ਮੇਰੇ ਨਾਲ ਮੇਰਾ ਭਰਾ ਵੱਡਾ ਪੁਰਸ਼ੋਤਮ ਸਿੰਘ ਜੀ, ਇਹ ਜੁੜੇ ਦੋ ਹਜ਼ਾਰ ਸਤਾਰਾਂ ਤੋਂ, ਸਤਾਰਾਂ ਤੋਂ ਜੁੜ ਕੇ ਉਹ ਗੁਰ ਆਸਰਾ ਸੇਵਾ ਘਰ ਚਲਾਇਆ। ਅਨੇਕਾਂ ਬੰਦਿਆਂ ਦੀ ਸੇਵਾ ਸੰਭਾਲ ਹੋ ਚੁੱਕੀ ਆ, ਛੇ ਸੌ ਤੋਂ ਉੱਪਰ ਘਰਾਂ 'ਚ ਪਹੁੰਚਾ ਚੁੱਕੇ ਆ। ਕਾਫੀਆਂ ਦੀ ਡੈਥ ਉੱਥੇ ਹੋ ਚੁੱਕੀ ਆ, ਉਹਨਾਂ ਦਾ ਸੰਸਕਾਰ ਭੋਗ ਤੱਕ ਸਾਰਾ ਕੁਝ ਉੱਥੇ ਕੀਤਾ ਜਾਂਦਾ। ਤੇ ਆਪਾਂ ਇਹ ਰਾਸ਼ਨ ਵੰਡ ਸਮਾਗਮ ਸੌਵਾਂ ਜਿਹੜਾ ਉਹ ਕਰਾਂਗੇ। ਤਿੰਨ ਦਿਨ ਤੁਸੀਂ ਹੁਣ ਉੱਥੇ ਇੱਥੇ ਹਾਜ਼ਰੀ ਦੇਣੀ ਆ ਸਾਰੇ ਪਰਿਵਾਰਾਂ ਨੇ। ਅੱਠ ਤਰੀਕ ਨੂੰ ਵੀ ਪਹੁੰਚਣਾ, ਨੌਂ ਤੇ ਦਸ ਨੂੰ ਵੀ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।